Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਅੱਜ ਤੁਹਾਡੇ ਨਾਲ ਪ੍ਰੋਗਰਾਮ ਦੇ ਵਿੱਚ ਆਪਾਂ ਸਾਂਝੇ ਕਰਨੇ ਆ, ਜਿਨ੍ਹਾਂ ਦੇ ਵਿੱਚ ਜਿਹੜੀ ਖਾਸ ਤੌਰ ਤੇ ਗੱਲਬਾਤ ਕਰਨੀ ਹੈ ਆਪਾਂ ਟੈਰਿਫ ਦਾ ਕਾਰ ਕੰਪਨੀਆਂ ਦੇ ਉੱਤੇ ਕੀ ਅਸਰ ਪਿਆ ਹੁਣ ਤੱਕ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਦੂਜਾ, ਕੱਲ ਆਪਾਂ ਗੱਲਬਾਤ ਕੀਤੀ ਸੀ ਕਿ ਡੋਨਲਡ ਟਰੰਪ ਨੇ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਟਰੁੱਥ ਸੋਸ਼ਲ ਦੇ ਉੱਤੇ ਵੀਡੀਓਜ਼ ਪਾਈਆਂ, ਜਿਹਦੇ ਵਿੱਚ ਬਰਾਕ ਓਬਾਮਾ ਬਾਰੇ ਬਹੁਤ ਕੁਝ ਕਿਹਾ ਗਿਆ ਤੇ ਇੱਕ ਵੀਡੀਓ ਇਹ ਵੀ ਪਾਈ ਸੀ ਜਿਹਦੇ ਵਿੱਚ ਬਰਾਕ ਓਬਾਮਾ ਨੂੰ ਅਰੈਸਟ ਕੀਤਾ ਜਾ ਰਿਹਾ। ਉਹਦੇ ਬਾਰੇ ਬਰਾਕ ਓਬਾਮਾ ਦਾ ਕੀ ਜਵਾਬ ਆ? ਟੈਕਸਸ ਦੇ ਵਿੱਚ ਹੜ੍ਹ ਆਏ ਸੀ ਪਿਛਲੇ ਦਿਨਾਂ ਦੇ ਵਿੱਚ ਤੇ ਉੱਥੇ ਏਡ ਪਹੁੰਚ ਗਈ, ਪਹੁੰਚਣੀ ਚਾਹੀਦੀ ਸੀ, ਕਈਆਂ ਥਾਵਾਂ ਤੇ ਨਹੀਂ ਪਹੁੰਚੀ, ਕਿਉਂ ਨਹੀਂ ਪਹੁੰਚੀ, ਕੀ ਇਹ ਇਹ ਪਾਰਟੀਬਾਜ਼ੀ ਦਾ ਮਾਮਲਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਐਨ ਪੀ ਆਰ ਦੀ ਟੌਪ ਐਡੀਟਰ ਨੇ ਅਸਤੀਫਾ ਦੇ ਦਿੱਤਾ, ਫੰਡਿੰਗ ਕੱਟ ਕੀਤੀ ਗਈ ਸੀ, ਇਹ ਮਾਮਲਾ ਫੇਰ ਚਰਚਾ ਵਿੱਚ ਹੈ। ਤੇ ਫਲੋਰੀਡਾ ਦੇ ਵਿੱਚ ਇੱਕ ਪੁਲਿਸ ਦੁਆਰਾ ਟ੍ਰੈਫਿਕ ਸਟਾਪ ਦੇ ਉੱਤੇ ਇੱਕ ਬਲੈਕ ਭਾਈਚਾਰੇ ਦੇ ਵਿਅਕਤੀ ਦੇ ਨਾਲ ਕੁੱਟਮਾਰ ਦਾ ਮਾਮਲਾ ਬਹੁਤ ਚਰਚਾ ਦੇ ਵਿੱਚ ਹੈ। ਸਵਾਲ ਇੱਕ ਵਾਰੀ ਫੇਰ ਪੁਲਿਸ ਤੇ ਉੱਠ ਰਿਹਾ ਕਿ ਕੀ ਖਾਸ ਭਾਈਚਾਰੇ ਦੇ ਨਾਲ ਇਹ ਵਿਤਕਰਾ ਕਰਦੀ ਹੈ ਜਾਂ ਧੱਕਾ ਕਰਦੀ ਹੈ ਜਾਂ ਉਹਨਾਂ ਦੀ ਜ਼ਿਆਦਾ ਕੁੱਟਮਾਰ ਕਰਦੀ ਹੈ। ਇਸ ਮਾਮਲੇ ਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਟੈਰਿਫਸ ਬਾਰੇ। ਟੈਰਿਫ ਅਸਲ ਦੇ ਵਿੱਚ ਕਾਰ ਕੰਪਨੀਆਂ ਦੇ ਉੱਤੇ ਬਹੁਤ ਮਾੜਾ ਅਸਰ ਪੈ ਰਿਹਾ ਇਹਦਾ। ਰਾਸ਼ਟਰਪਤੀ ਟਰੰਪ ਨੇ ਜਿਹੜੇ ਟੈਰਿਫ ਲਾਏ ਆ, ਟੈਰਿਫ ਮਤਲਬ ਜਿਹੜੇ ਐਕਸਟਰਾ ਟੈਕਸਸ ਲਾਏ ਆ, ਜਿਹੜੇ ਆਟੋ ਪਾਰਟ ਇੰਪੋਰਟ ਕੀਤੇ ਜਾ ਰਹੇ ਆ ਅਮਰੀਕਾ ਦੇ ਵਿੱਚ, ਉਹਦੇ ਉੱਤੇ ਜਿਵੇਂ ਜਨਰਲ ਮੋਟਰਸ ਆ, ਜੀਐਮ ਹੁਣ ਬਹੁਤ ਵੱਡੀ ਕੰਪਨੀ ਆ, ਜਾਂ ਸਟੈਲਟਿਸ ਆ, ਉਹ ਬਹੁਤ ਜ਼ਿਆਦਾ ਪੈਸਾ ਲੂਜ਼ ਕਰ ਰਹੀਆਂ ਇਸ ਨਵੀਂ ਕੀਮਤ ਦੇ ਹਿਸਾਬ ਨਾਲ। ਚੀਜ਼ਾਂ ਅਮਰੀਕਾ 'ਚ ਹੀ ਬਣ ਰਹੀਆਂ ਪਰ ਆ ਬਾਹਰੋਂ ਰਹੀਆਂ, ਕਾਰਾਂ ਅਮਰੀਕਾ 'ਚ ਬਣ ਰਹੀਆਂ ਪਰ ਉਹਦਾ ਕੋਈ ਪਾਰਟ ਤਾਂ ਕਿਤੇ ਨਾ ਕਿਤੇ ਬਾਹਰੋਂ ਆ ਰਿਹਾ ਨਾ, ਜਿਹੜਾ ਆ ਰਿਹਾ ਉਹ ਕੰਪਨੀ ਨੂੰ ਬਹੁਤ ਮਹਿੰਗਾ ਪੈ ਰਿਹਾ। ਜੀਐਮ ਨੇ ਇੱਕ ਸਟੇਟਮੈਂਟ ਦਿੱਤੀ ਹੈ, ਉਹ ਕਹਿੰਦੇ ਵੀ ਸਾਡਾ ਪੰਜ ਬਿਲੀਅਨ ਡਾਲਰ ਦਾ ਘਾਟਾ ਇਸ ਸਾਲ ਪਿਆ ਸਿਰਫ ਟੈਰਿਫ ਕਰਕੇ, ਪੰਜ ਬਿਲੀਅਨ ਬੀ ਬੀ ਵਾਲੇ ਬਿਲੀਅਨ ਜਿਹੜੇ, ਔਰ ਇਹ ਬਹੁਤ ਵੱਡਾ ਘਾਟਾ ਆ ਇੱਕ ਕੰਪਨੀ ਨੂੰ। ਹੋਣਾ ਤਾਂ ਫਾਇਦਾ ਚਾਹੀਦਾ ਸੀ, ਕਿਉਂਕਿ ਟੈਰਿਫ ਦਾ ਮਤਲਬ ਇਹੀ ਆ ਕਿ ਜਿਹੜੀਆਂ ਲੋਕਲ ਅਮਰੀਕਾ ਦੇ ਵਿੱਚ ਕੰਪਨੀਆਂ ਆ ਉਹਨਾਂ ਦਾ ਫਾਇਦਾ ਹੋਵੇ, ਪਰ ਕਿਤੇ ਨਾ ਕਿਤੇ ਕਈ ਕੰਪਨੀ ਦਾ ਨੁਕਸਾਨ ਹੋ ਰਿਹਾ ਇਸ ਮਾਮਲੇ ਦੇ ਵਿੱਚ। ਹੁਣ ਉਹ ਦੱਸਦੇ ਆ ਕਿ ਪਹਿਲੇ ਕੁਆਟਰ ਦੇ ਵਿੱਚ ਹੀ ਇਹਨਾਂ ਦਾ ਪ੍ਰੋਫਿਟ ਚੌਂਤੀ ਪਰਸੈਂਟ ਥੱਲੇ ਚਲੇ ਗਿਆ, ਕਾਰਾਂ ਦੀ ਸੇਲ ਵਧੀ ਹੈ, ਪ੍ਰੋਫਿਟ ਚੌਂਤੀ ਪਰਸੈਂਟ ਥੱਲੇ ਚਲੇ ਗਿਆ, ਕਾਰਾਂ ਦੀ ਸੇਲ ਕੰਪਨੀ ਦੀ ਉੱਤੇ ਜਾਣ ਦੇ ਬਾਵਜੂਦ। ਹਾਲਾਂਕਿ ਕਾਰਾਂ ਦੀਆਂ ਕੀਮਤਾਂ ਉੱਤੇ ਨਹੀਂ ਗਈਆਂ, ਕਾਰਾਂ ਦੀ ਸੇਲ ਜਿਹੜੀ ਆ ਵਧੀ ਆ, ਸੇਲ ਵਧੀ ਆ ਕਿਉਂਕਿ ਲੋਕਾਂ ਨੂੰ ਡਰ ਆ ਵੀ ਅੱਗੇ ਕਾਰਾਂ ਦੀਆਂ ਕੀਮਤਾਂ ਵੱਧ ਸਕਦੀਆਂ, ਪੈਨਿਕ ਬਾਇੰਗ ਹੋ ਰਹੀ ਆ, ਲੋਕ ਕਾਰਾਂ ਖਰੀਦ ਰਹੇ ਆ। ਕੰਪਨੀ ਦਾ ਪ੍ਰੋਫਿਟ ਘਟ ਗਿਆ ਚੌਂਤੀ ਪਰਸੈਂਟ, ਪਰ ਇਹਦੇ ਨਾਲ ਹੀ ਜਿਹੜੀ ਕੀਮਤਾਂ ਕਾਰਾਂ ਦੀਆਂ ਹਜੇ ਨਹੀਂ ਵਧੀਆਂ। ਸੋ ਇਹ ਤਿੰਨ ਬਹੁਤ ਜਿਹੜੀਆਂ ਮਹੱਤਵਪੂਰਨ ਗੱਲਾਂ ਸਾਹਮਣੇ ਆਈਆਂ। ਭਾਵੇਂ ਕੰਪਨੀਆਂ ਜ਼ਿਆਦਾ ਪੇ ਕਰ, ਕੰਪਨੀ ਨੂੰ ਕਾਰ ਮਹਿੰਗੀ ਪੈ ਰਹੀ ਹੈ, ਜਿਹੜੀ ਕਾਰ ਉਹਨੂੰ ਚਾਲੀ ਹਜ਼ਾਰ ਦੀ ਪੈ ਰਹੀ ਸੀ ਹੁਣ ਹੋ ਸਕਦਾ ਪੰਤਾਲੀ ਦੀ ਪੈਂਦੀ ਹੋਵੇ, ਪਰ ਕੀਮਤਾਂ ਨਹੀਂ ਵਧਾਈਆਂ ਉਹਨਾਂ ਨੇ।
ਕਿਉਂਕਿ ਜਿਹੜੇ ਉਹਨਾਂ ਨੂੰ ਲੱਗਦਾ ਵੀ ਜੇ ਅਸੀਂ ਕੀਮਤਾਂ ਵਧਾਤੀਆਂ, ਲੋਕਾਂ ਨੇ ਕਾਰ ਨਹੀਂ ਖਰੀਦਣੀ। ਮਤਲਬ ਕੰਪਨੀਆਂ ਘਾਟਾ ਖਾ ਰਹੀਆਂ ਇਸ ਵੇਲੇ ਰਾਸ਼ਟਰਪਤੀ ਟਰੰਪ ਦੇ ਟੈਰਿਫਸ ਦੇ ਨਾਲ। ਜਿਹੜੇ ਡੀਲਰ ਆ, ਉਹ ਸਾਫ਼ ਤੌਰ ਦੇ ਉੱਤੇ ਦੇਖ ਰਹੇ ਆ ਕਿ ਪੈਨਿਕ ਬਾਇੰਗ ਹੋ ਰਹੀ ਹੈ। ਬਈ ਡੀਲਰ ਜਿਹੜੇ ਮੈਰੀਲੈਂਡ ਦੇ ਵਿੱਚ, ਉਹ ਕਹਿੰਦੇ ਸੇਲ ਬਹੁਤ ਜ਼ਿਆਦਾ ਜੰਪ ਕਰ ਗਈ, ਕਿਉਂਕਿ ਲੋਕਾਂ ਨੂੰ ਚਿੰਤਾ ਪੈ ਗਈ ਵੀ ਗਾਂਹ ਪਤਾ ਨਹੀਂ ਕਿੰਨੀਆਂ ਕੀਮਤਾਂ ਹੋਣੀਆਂ ਤੇ ਕੀ ਬਣਨਾ ਆ। ਔਰ ਇਹ ਗੱਲ ਪੱਕੀ ਆ ਵੀ ਕੰਪਨੀਆਂ ਨੇ ਬਹੁਤਾ ਲੰਬਾ ਸਮਾਂ ਤੇ ਘਾਟਾ ਖਾਣਾ ਨਹੀਂ। ਹੁਣ ਕੰਪਨੀਆਂ ਨੇ ਕੀਮਤਾਂ ਕਾਰਾਂ ਦੀਆਂ ਵਧਾ ਦੇਣੀਆਂ। ਜਿਹੜੀ ਬਹੁਤੀ ਕਾਸਟ ਆ, ਉਹ ਕਸਟਮਰ ਦੇ ਉੱਤੇ ਇਵੈਂਚੁਅਲੀ ਜਾਣੀ ਆ, ਮਤਲਬ ਛੱਬੀ ਦੇ ਵਿੱਚ ਚਲੇ ਜਾਊਗੀ। ਇੱਦਾਂ ਮੰਨ ਲਓ ਕਿ ਐਕਸਟਰਾ ਕਾਸਟ ਜਿਹੜੀ ਆ, ਉਹ ਅਪ ਟੂ ਅੱਸੀ ਪਰਸੈਂਟ ਵੀ ਹੋ ਸਕਦੀ ਹੈ। ਇਹ ਬਹੁਤ ਜ਼ਿਆਦਾ ਜਿਹੜੀ ਕੀਮਤ ਆ ਤੇ ਇਹ ਅਗਲੇ ਸਾਲ ਦੇ ਵਿੱਚ ਵਿੱਚ ਕੰਪਨੀ ਨੂੰ ਮਹਿੰਗੀ ਪੈਣੀ ਸ਼ੁਰੂ ਕੀਤੀ। ਜਿਹੜੀਆਂ ਪਹਿਲੀਆਂ ਬਣੀਆਂ, ਉਹ ਭੇਜੀ ਜਾਂਦੇ ਆ। ਜਦੋਂ ਉਹਨਾਂ ਨੂੰ ਮਹਿੰਗੀ ਪੈਣੀ ਸ਼ੁਰੂ ਹੋ ਗਈ ਤੇ ਉਹ ਜਦੋਂ ਉਹਨਾਂ ਨੇ ਪਾਸ ਔਨ ਕਰਨੀ ਆ, ਉਹ ਵੀ ਅਲਟੀਮੇਟਲੀ ਜਿਹੜੀ ਮਹਿੰਗੀ ਪੈ ਰਹੀ ਆ। ਜਿਹੜੇ ਜੀਐਮ ਇਹਦੇ ਵਿੱਚ ਅਡੈਪਟ ਕਰਨ ਦੀ ਕੋਸ਼ਿਸ਼ ਕਰ ਰਹੇ, ਉਹਨੇ ਚਾਰ ਬਿਲੀਅਨ ਡਾਲਰ ਅਮਰੀਕਾ ਦੀਆਂ ਫੈਕਟਰੀਆਂ ਦੇ ਵਿੱਚ ਉਹਨਾਂ ਨੇ ਆਪਣਾ ਇਨਵੈਸਟ ਕੀਤਾ ਹੈ ਤਾਂ ਕਿ ਜਿਹੜੇ ਫੋਰਨ ਪਾਰਟਸ ਆ, ਉਹਨੂੰ ਘਟਾਉਣ ਦੇ ਲਈ, ਪਰ ਫੈਕਟਰੀਆਂ ਜਿਹੜੀਆਂ ਆ, ਉਹਨਾਂ ਨੂੰ ਅਠਾਰਾਂ ਮਹੀਨੇ ਲੱਗਣੇ ਹਜੇ ਰੈਡੀ ਹੋ ਕੇ ਚੱਲਣ। ਦੂਜੀ ਇੰਡਸਟਰੀ ਤੇ ਵੀ ਅਸਰ ਪੈ ਰਿਹਾ। ਕੰਪਨੀਆਂ ਜਿਹੜੀਆਂ ਕਾਰ ਇੰਡਸਟਰੀ ਤੋਂ ਬਾਹਰ ਨੇ, ਜਿਵੇਂ ਹੈਲਬਰਟਨ ਆ, ਆਇਲ ਸਰਵਿਸਿਜ਼ ਆ ਜਾਂ ਬੋਸਰਡ ਇੰਡਸਟਰੀਅਲ ਜਿਹੜੇ ਇਹ ਫਾਸਟਨਰਸ ਆ, ਇਹ ਇਹਨਾਂ ਨੇ ਵੀ ਕਿਹਾ ਵੀ ਟੈਰਿਫ ਕਰਕੇ ਪੈਸਾ ਜਿਹੜਾ ਇਹਨਾਂ ਨੂੰ ਇਹਨਾਂ ਨੂੰ ਘਾਟਾ ਪੈ ਰਿਹਾ। ਕੁਝ ਕੰਪਨੀਆਂ ਨੇ ਕੀਮਤਾਂ ਪਹਿਲਾਂ ਹੀ ਵਧਾ ਦਿੱਤੀਆਂ। ਬੋਸਰਡ ਨੇ ਕਿਹਾ ਆ ਕਿ ਇਹਨਾਂ ਨੇ ਆਪਣੀਆਂ ਕੀਮਤਾਂ ਦਸ ਤੋਂ ਤੀਹ ਪਰਸੈਂਟ ਵਧਾ ਦਿੱਤੀਆਂ ਟੈਰਿਫ ਕਾਸਟ ਨੂੰ ਕਵਰ ਕਰਨ ਦੇ ਲਈ। ਹਜੇ ਤੱਕ ਕੀਮਤਾਂ ਵਧੀਆਂ ਨਹੀਂ, ਵੱਧ ਜਾਣੀਆਂ। ਕੰਪਨੀਆਂ ਜਿਹੜੀਆਂ, ਉਹਨਾਂ ਨੂੰ ਲੱਗਦਾ ਕਿ ਟਰੰਪ ਤੋਂ ਬੈਕਲੈਸ਼ ਹੋ ਸਕਦਾ। ਕੁਝ ਬਿਜ਼ਨਸ ਜਿਹੜੇ ਆ, ਉਹ ਕੀਮਤ ਵਧਾਉਣ ਤੋਂ ਡਰ ਰਹੇ ਆ, ਕਿਉਂਕਿ ਮਤਲਬ ਜਿਹੜਾ ਸਿੱਧਾ ਕ੍ਰਿਟਿਸਾਈਜ਼ ਟਰੰਪ ਦਾ ਹੋ ਰਿਹਾ ਹੈ ਤੇ ਉਹਦਾ ਕੰਪਨੀਆਂ ਨੂੰ ਵੀ ਨੁਕਸਾਨ ਹੋ ਸਕਦਾ। ਅਗਲੀ ਗੱਲਬਾਤ, ਅਮਰੀਕਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਰਾਜਨੀਤੀ ਚੱਲੀ ਆ, ਰਾਜਨੀਤੀ ਅਸਲ ਦੇ ਵਿੱਚ ਇਹ ਚੱਲ ਰਹੀ ਹੈ ਕਿ ਕੱਲ੍ਹ ਆਪਾਂ ਬਹੁਤ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ ਕਿ ਰਾਸ਼ਟਰਪਤੀ ਡੋਨਲਡ ਟਰੰਪ ਪਿਛਲੇ ਦੋ ਦਿਨ ਅਠਤਾਲੀ ਘੰਟੇ ਨੇ ਬਹੁਤ ਸਾਰੀਆਂ ਪੋਸਟਾਂ ਉਹਦੇ ਉੱਤੇ ਪਾ ਦਿੱਤੀਆਂ ਸੋਸ਼ਲ ਮੀਡੀਆ ਦੇ ਉੱਤੇ, ਜਿਹੜਾ ਟਰੁੱਥ ਸੋਸ਼ਲ ਆ ਇਹਨਾਂ ਦਾ। ਉਹਦੇ ਚੋਂ ਇੱਕ ਬਰਾਕ ਓਬਾਮਾ ਬਾਰੇ ਵੀ ਇਹਨਾਂ ਨੇ ਵੀਡੀਓ ਪਾਈ ਆ। ਇਹ ਬੈਠੇ ਆ ਤੇ ਜਿਹੜੇ ਉੱਥੇ ਪੁਲਿਸ ਆ ਕਹਿ ਲਓ, ਉਹ ਬਰਾਕ ਓਬਾਮਾ ਨੂੰ, ਟਰੰਪ ਵੀ ਉੱਥੇ ਬੈਠੇ ਵਾਈਟ ਹਾਊਸ ਦੇ ਵਿੱਚ, ਤੇ ਉਹ ਅਰੈਸਟ ਕਰਕੇ ਲਿਜਾ ਰਹੀ ਹੈ ਤੇ ਉਹ ਫੜ ਕੇ ਅਰੈਸਟ ਕਰਕੇ ਲਿਜਾ ਰਹੀ ਹੈ। ਹਾਲਾਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਨਕਲੀ ਵੀਡੀਓ ਆ, ਪਰ ਇਹਦਾ ਰਾਸ਼ਟਰਪਤੀ ਦੁਆਰਾ ਪਾਉਣ ਦਾ ਮਤਲਬ ਕੀ ਹੈ? ਖੈਰ, ਉਹਨਾਂ ਨੇ ਸ਼ੇਅਰ ਕੀਤੀ ਇਹ ਵੀਡੀਓ। ਹੁਣ ਪ੍ਰੈਜ਼ੀਡੈਂਟ ਜਿਹੜੇ ਸਾਬਕਾ ਰਾਸ਼ਟਰਪਤੀ ਓਬਾਮਾ ਆ, ਉਹਨਾਂ ਦੇ ਆਫਿਸ ਨੇ ਹੁਣ ਦੇ ਰਾਸ਼ਟਰਪਤੀ ਟਰੰਪ ਦੇ ਦਾਅਵਿਆਂ ਜਿਹੜੇ ਕਿ ਉਹਨਾਂ ਨੇ ਕੀਤੇ, ਉਹਨਾਂ ਨੂੰ ਝੂਠੇ ਕਿਹਾ ਤੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਅਸਲੀ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਇਹ ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਉੱਤੇ ਕਰ ਰਹੇ ਆ। ਟਰੰਪ ਤੇ ਉਹਨਾਂ ਦੀ ਟੀਮ ਨੇ ਕਿਹਾ ਕਿ ਓਬਾਮਾ ਅਸਲ 'ਚ ਉਹ ਕਹਿ ਰਿਹਾ ਕਿ ਸੋਲਾਂ ਦੇ ਵਿੱਚ ਜਦੋਂ ਇਹ ਸੋਲਾਂ ਦੇ ਵਿੱਚ ਰਾਸ਼ਟਰਪਤੀ ਟਰੰਪ ਜਿੱਤਦੇ ਆ ਤੇ ਉਹਦੇ ਤੋਂ ਬਾਅਦ ਜਿਹੜਾ ਵੀਹ ਦੇ ਵਿੱਚ ਫੇਰ ਜੋ ਬਾਈਡਨ ਬਣਦੇ ਆ ਤੇ ਚੌਵੀ ਦੇ ਵਿੱਚ ਫੇਰ ਟਰੰਪ ਬਣਦੇ ਆ। ਵੀਹ ਦੇ ਵਿੱਚ ਜਦੋਂ ਬਰਾਕ ਓਬਾਮਾ ਜਾਂਦੇ ਆ, ਸੋਲਾਂ ਦੇ ਵਿੱਚ ਇਹਨਾਂ ਨੇ ਇਹ ਕਿਹਾ ਰਾਸ਼ਟਰਪਤੀ ਟਰੰਪ ਨੇ ਬਈ ਇਹਨਾਂ ਨੇ ਜਿਹੜੀਆਂ ਇਲੈਕਸ਼ਨਸ ਆ ਓਬਾਮਾ ਤੇ ਇਹਨਾਂ ਦੀ ਟੀਮ ਨੇ, ਕਿਉਂਕਿ ਰਾਸ਼ਟਰਪਤੀ ਤੇ ਉਦੋਂ ਉਹੀ ਸੀ ਜਿਹੜੀ ਵਾਈਟ ਹਾਊਸ ਦੇ ਵਿੱਚ ਜਿਹੜੀ ਸੀਗੀ, ਜਿਹੜੀ ਵਾਈਟ ਹਾਊਸ ਦੇ ਵਿੱਚ ਇਹਨਾਂ ਦੇ ਸੰਪਰਕ ਸੀਗੇ, ਇਹਨਾਂ ਨੇ ਜਾਣ ਬੁੱਝ ਕੇ ਰਾਸ਼ਟਰਪਤੀ ਟਰੰਪ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕਹਿ ਲਓ ਇਲੈਕਸ਼ਨ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਇਹਨਾਂ ਨੇ ਓਬਾਮਾ ਨੇ ਹੁਣ ਕਿਹਾ ਵੀ ਇਹ ਸਿਰਫ ਸਿਰਫ ਇੱਕ ਕਨਸਪੀਰੇਸੀ ਆ, ਉਹਨਾਂ ਦੀ ਕੋਈ ਕੋਸ਼ਿਸ਼ ਨਹੀਂ ਸੀ ਕਿ ਟਰੰਪ ਨੂੰ ਇਲੈਕਸ਼ਨ ਦੇ ਵਾਈਟ ਹਾਊਸ ਦੇ ਵਿੱਚ ਕਿਵੇਂ ਪਰੇ ਕੀਤਾ ਜਾ ਸਕਦਾ ਕਿਸੇ ਨੂੰ, ਕੋਈ ਛੋਟੀ ਮੋਟੀ ਗੱਲ ਥੋੜ੍ਹਾ, ਪਰ ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਕਹਿ ਰਹੇ, ਇਹਦਾ ਮਤਲਬ ਕਿਤੇ ਨਾ ਕਿਤੇ ਗੱਲ ਦੇ ਵਿੱਚ ਕੋਈ ਵਜ਼ਨ ਆ। ਹੁਣ ਨਵੇਂ ਡਾਕੂਮੈਂਟ ਰਿਲੀਜ਼ ਕੀਤੇ ਗਏ। ਤੁਲਸੀ ਗਬਾਰਡ ਜਿਹੜੀ ਡਾਇਰੈਕਟਰ ਹੈਗੀ ਆ ਨੈਸ਼ਨਲ ਇੰਟੈਲੀਜੈਂਸ ਦੀ, ਉਹਨਾਂ ਨੇ ਕੁਝ ਡੀਕਲਾਸੀਫਾਈਡ ਪੇਪਰ ਸ਼ੇਅਰ ਕੀਤੇ ਆ। ਉਹਨਾਂ ਨੇ ਇਹ ਕਿਹਾ ਕਿ ਖਾਸ ਤੌਰ ਦੇ ਉੱਤੇ ਓਬਾਮਾ ਨੇ ਜਿਹੜੀ ਇੰਟੈਲੀਜੈਂਸ ਟੀਮ ਸੀ ਉਹਦੀ ਦੁਰਵਰਤੋਂ ਕੀਤੀ ਆ, ਇਹਨਾਂ ਦੀ ਚੱਲਦੀ ਸੀ, ਇਹਨਾਂ ਨੇ ਸਰਕਾਰ ਦੇ ਵਿੱਚ ਚਲਾ ਕੇ ਟਰੰਪ ਨੂੰ ਸਾਫ਼-ਸਾਫ਼ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਨਹੀਂ ਕਰਨੀ ਚਾਹੀਦੀ। ਇਲੈਕਸ਼ਨ ਫੇਅਰ ਹੋਣੀ ਚਾਹੀਦੀ ਹੈ, ਜਿਹੜਾ ਜਿੱਤ ਗਿਆ ਜਿੱਤ ਗਿਆ, ਜਿਹੜਾ ਹਾਰ ਗਿਆ ਹਾਰ ਗਿਆ। ਕੁਛ ਮਾਹਰ ਕਹਿੰਦੇ ਹੁਣ ਤੁਲਸੀ ਗਬਾਰਡ ਨੇ ਤੇ ਐਵੀਡੈਂਸ ਦੇ ਦਿੱਤਾ, ਕਹਿੰਦੇ ਆਹ ਸਬੂਤ ਆ ਮੇਰੇ ਕੋਲੇ, ਡਾਕੂਮੈਂਟ ਸ਼ੇਅਰ ਕੀਤੇ ਆ। ਐਕਸਪਰਟ ਹੁਣ ਦੂਜੀ ਧਿਰ ਕਹਿ ਰਹੀ ਵੀ ਜਿਹੜੇ ਇਹ ਡਾਕੂਮੈਂਟ ਜਿਹੜੇ ਸਬੂਤ ਆ ਬੜੇ ਕਮਜ਼ੋਰ ਆ, ਮਤਲਬ ਇਹਨਾਂ ਵਿੱਚ ਦਮ ਨਹੀਂ ਆ ਕਿ ਇਹਦੇ ਆਧਾਰ ਦੇ ਉੱਤੇ ਕਿਹਾ ਜਾ ਸਕੇ ਕਿ ਟਰੰਪ ਦਾ ਦਾਅਵਾ ਸਹੀ ਆ ਤੇ ਉਹਨਾਂ ਨੇ ਜਿਹੜਾ ਹੈਗਾ ਜਿਹੜੇ ਰੀਅਲ ਐਵੀਡੈਂਸ ਆ ਹਜੇ ਵੀ ਉਹ ਨਹੀਂ ਮਿਲ ਰਿਹਾ। ਦੂਜੀ ਗੱਲ ਇਹ ਕਿਹਾ ਜਾ ਰਿਹਾ ਕਿ ਰਸ਼ੀਆ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਅਮਰੀਕਾ ਦੀ ਇਲੈਕਸ਼ਨ ਦੇ ਵਿੱਚ ਦਖਲਅੰਦਾਜ਼ੀ ਕੀਤੀ। ਕਈ ਅਧਿਕਾਰੀ, ਕਈ ਇਨਵੈਸਟੀਗੇਸ਼ਨ ਜਿਹੜੀਆਂ ਰਿਪਬਲਿਕਨ ਆਪਣੇ ਮਾਰਕੋ ਰੂਬੀਓ ਨੇ ਵੀ ਕੀਤੀ ਲੀਡ ਉਹ ਇਨਵੈਸਟੀਗੇਸ਼ਨ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਜਿਹੜੀ ਰਸ਼ੀਆ ਸੀ ਇਹਨਾਂ ਨੇ ਸੋਲਾਂ ਦੇ ਵਿੱਚ ਟਰੰਪ ਦੀ ਮਦਦ ਕੀਤੀ ਹੈ, ਪਰ ਹੁਣ ਇਹਦਾ ਪਤਾ ਨਹੀਂ ਕੀ ਸੱਚ ਆ ਕੀ ਝੂਠ ਆ, ਪਰ ਟਰੰਪ ਚਾਹੁੰਦੇ ਆ ਕਿ ਡਾਕੂਮੈਂਟ ਜਿਹੜੇ ਆ ਉਹ ਸਾਫ਼ ਤੌਰ ਦੇ ਉੱਤੇ ਦੱਸ ਰਹੇ ਆ ਕਿ ਓਬਾਮਾ ਨੇ ਸਾਡੇ ਨਾਲ ਗਲਤ ਕੀਤਾ ਤੇ ਇਹ ਸਿੱਧਾ ਸਿੱਧਾ ਕ੍ਰਿਮੀਨਲ ਕ੍ਰਿਮੀਨਲੀ ਇਨਵੈਸਟੀਗੇਟ ਹੋਣਾ ਚਾਹੀਦਾ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਤੇ ਇਹ ਉਹ ਕਹਿੰਦੇ ਜਿਹੜਾ ਵੱਡੇ ਤੋਂ ਵੱਡਾ ਕ੍ਰਾਈਮ ਕੋਈ ਹੋ ਸਕਦਾ, ਕ੍ਰਾਈਮ ਐਟ ਹਾਈਐਸਟ ਲੈਵਲ, ਇਸ ਪੱਧਰ ਤੇ ਪਹੁੰਚ ਗਿਆ ਵੀ ਇਹਨੂੰ ਉਸ ਹਿਸਾਬ ਨਾਲ ਦੇਖਣਾ ਚਾਹੀਦਾ। ਓਬਾਮਾ ਦੀ ਟੀਮ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਨੌਨਸੈਂਸ ਆ। ਉਹਨਾਂ ਦੇ ਸਪੋਕਸਪਰਸਨ ਨੇ ਕਿਹਾ ਰਿਡਿਕੂਲਸ ਸ਼ਬਦ ਉਹਨਾਂ ਨੇ ਵਰਤਿਆ ਤੇ ਉਹ ਕਹਿੰਦੇ ਵੀ ਇਹ ਕੋਈ ਸੈਂਸ ਨਹੀਂ ਹੈ ਇਹਦੀ, ਇਹਦੇ ਨਾਲ ਉਹ ਫੈਕਟ ਨਹੀਂ ਬਦਲ ਜਾਂਦੇ ਕਿ ਰੂਸ ਨੇ ਅਮਰੀਕਾ ਦੇ ਵਿੱਚ ਦਖਲਅੰਦਾਜ਼ੀ ਕੀਤੀ ਹੈ। ਸਿਰਫ ਇਸ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਟਰੰਪ ਜਾਣ ਬੁੱਝ ਕੇ ਇਹ ਗੱਲਬਾਤ ਕਰ ਰਿਹਾ। ਜਿਹੜੀ ਇੱਕ ਇੰਟਰਵਿਊ ਸੀਗੀ ਲਾਰਾ ਟਰੰਪ ਦੀ, ਗੋਬਰਟ ਨੇ ਖਾਸ ਤੌਰ ਦੇ ਉੱਤੇ ਕਿਹਾ ਕਿ ਓਬਾਮਾ ਦੀ ਟੀਮ ਨੇ ਜਿਹੜੀ ਇਹਨਾਂ ਦੀ ਪ੍ਰੈਜ਼ੀਡੈਂਸੀ ਸੀ ਇਹਨੂੰ ਸੈਬੋਟਾਜ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਾਮਲਾ ਇਹ ਹੋਰ ਜ਼ਿਆਦਾ ਵੱਧ ਰਿਹਾ, ਕਿਉਂਕਿ ਪਹਿਲੇ ਟਰੰਪ ਉਹਨਾਂ ਨੇ ਦੋਸ਼ ਲਾਇਆ ਸਿੱਧਾ ਸਿੱਧਾ ਤੇ ਦੂਜੇ ਪਾਸੇ ਹੁਣ ਟਰੰਪ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹਦਾ ਸਾਫ਼ ਤੌਰ ਦੇ ਉੱਤੇ ਇਹ ਇੱਕ ਜਵਾਬ ਆਇਆ ਕਿ ਇੱਦਾਂ ਨਹੀਂ ਹੋਇਆ ਸੀ। ਅਗਲਾ ਮਾਮਲਾ ਟੈਕਸਸ ਦੇ ਵਿੱਚ ਹੜ੍ਹਾਂ ਦਾ ਆਇਆ। ਹੜ੍ਹ ਆਏ ਆ ਟੈਕਸਸ ਦੇ ਵਿੱਚ, ਆਪਾਂ ਜਾਣਦੇ ਹਾਂ ਕੁਦਰਤੀ ਆਫਤਾਂ, ਕੁਦਰਤੀ ਆਫਤਾਂ ਨੇ ਅਮਰੀਕਾ ਨੂੰ ਕਈ ਪਾਸਿਓਂ ਘੇਰਿਆ ਆ। ਕੈਲੀਫੋਰਨੀਆ ਦੇ ਵਿੱਚ ਵੀ ਜੰਗਲੀ ਅੱਗਾਂ ਲੱਗੀਆਂ ਸੀ, ਹੜ੍ਹ ਵੀ ਆਏ ਸੀ, ਬਹੁਤ ਕੁਛ ਹੋਇਆ ਸੀ। ਕਿਤੇ ਨਾ ਕਿਤੇ ਸਾਰੇ ਮੁੱਦੇ ਜਿਹੜੇ ਆ ਉਹ ਰਾਜਨੀਤੀ ਦੇ ਨਾਲ ਜਾ ਜੁੜਦੇ ਆ, ਜਾਂ ਇੱਦਾਂ ਕਹਿ ਲਓ ਕਿ ਹੁਣ ਸੱਚ ਪਤਾ ਨਹੀਂ ਕੀ ਆ, ਪਰ ਜਿਹੜੇ ਜਿਹੜੇ ਆਲੋਚਕ ਆ ਉਹ ਇਸ ਗੱਲ ਨੂੰ ਜੋੜਦੇ ਆ। ਟੈਕਸਸ ਦੇ ਵਿੱਚ ਗ੍ਰੈਗ ਐਬਟ ਗਵਰਨਰ ਨੇ, ਜਾਣੀ ਕਿ ਟੈਕਸਸ ਦੇ ਵਿੱਚ ਰਿਪਬਲਿਕਨ ਗਵਰਨਰ ਨੇ। ਟਰੰਪ ਰਿਪਬਲਿਕਨ ਦੀ ਕੇਂਦਰ ਦੇ ਵਿੱਚ ਸਰਕਾਰ ਆ, ਡੋਨਲਡ ਟਰੰਪ ਉੱਥੇ ਰਾਸ਼ਟਰਪਤੀ ਨੇ। ਜਿਹੜੀਆਂ ਇਹਨਾਂ ਦੀ ਪਾਰਟੀ ਦੀਆਂ ਸਟੇਟਾਂ ਆ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਇਹ ਸਹਾਇਤਾ ਜਲਦੀ ਭੇਜ ਦਿੰਦੇ ਆ, ਜਿੱਥੇ ਜਿਵੇਂ ਕੈਲੀਫੋਰਨੀਆ ਆ ਉੱਥੇ ਡੈਮੋਕਰੈਟਸ ਆ, ਡੈਮੋਕਰੈਟ ਸਟੇਟ ਆ, ਉੱਥੇ ਇਹ ਨਹੀਂ ਭੇਜਦੇ, ਜਾਂ ਕਿੰਨੀਆਂ ਹੋਰ ਥਾਵਾਂ ਦੇ ਉੱਤੇ। ਮਤਲਬ ਇਹ ਇਹ ਗੱਲ ਕਿ ਹੋਣਾ ਤੇ ਚਾਹੀਦਾ ਸੀ ਵੀ ਟੈਕਸਸ ਦੇ ਵਿੱਚ ਹੜ੍ਹ ਆਏ, ਜਿਹੜੀ ਸਟੇਟ ਆ, ਰਾਜ ਸਰਕਾਰ ਆ, ਉਹ ਤਾਂ ਸਾਰਾ ਕੁਝ ਕਰ ਹੀ ਰਹੀ ਹੈ, ਕੇਂਦਰ ਸਰਕਾਰ ਉਹਦੇ ਵਿੱਚ ਮਦਦ ਭੇਜ ਰਹੀ ਹੈ, ਇਹਦੀ ਸਿਫਤ ਹੋਣੀ ਚਾਹੀਦੀ ਸੀ, ਉਹਦੀ ਸਿਫਤ ਹੋ ਰਹੀ ਹੈ। ਉਹਦੀ ਸਿਫਤ ਦੇ ਨਾਲ ਨਾਲ ਬਾਕੀ ਉਹਨਾਂ ਨੇ ਦਸ ਸਟੇਟਾਂ ਉਹ ਕਹੀਆਂ ਜਾ ਰਹੀਆਂ ਕਿ ਇਹਨਾਂ ਇਹਨਾਂ ਸਟੇਟਾਂ ਦੇ ਵਿੱਚ ਮਦਦ ਦੀ ਲੋੜ ਸੀ, ਇਹਨਾਂ ਨੂੰ ਹੁਣੇ ਮਿਲੀ ਆ ਜਾਂ ਹਜੇ ਤੱਕ ਵੀ ਨਹੀਂ ਮਿਲੀ, ਜਦੋਂ ਕਿ ਟੈਕਸਸ ਨੂੰ ਉਸੇ ਵੇਲੇ ਦੇ ਦਿੱਤੀ ਗਈ ਹੈ। ਹੁਣ ਇੱਕ ਪਾਸੇ ਮਨੁੱਖੀ ਜਾਨਾਂ ਖਤਰੇ ਦੇ ਵਿੱਚ ਆ, ਚਾਹੇ ਉਹ ਟੈਕਸਸ ਹੋਵੇ, ਚਾਹੇ ਕੈਲੀਫੋਰਨੀਆ ਹੋਵੇ, ਚਾਹੇ ਮੈਰੀਲੈਂਡ ਹੋਵੇ। ਇੱਥੇ ਰਾਜਨੀਤਿਕ ਪਾਰਟੀ ਦਾ ਕੋਈ ਮੁੱਦਾ ਨਹੀਂ ਹੋਣਾ ਚਾਹੀਦਾ ਵੀ ਕਿਹੜੀ ਪਾਰਟੀ ਕਰਕੇ ਉੱਥੇ ਮਦਦ ਕੀਤੀ ਜਾ ਰਹੀ ਹੈ, ਪਰ ਇਹ ਮੁੱਦਾ ਬਣਿਆ ਆ। ਮੁੱਦਾ ਇਸ ਕਰਕੇ ਬਣਿਆ ਆ, ਹੁਣ ਦੂਜੀਆਂ ਸਟੇਟਾਂ ਜਿਵੇਂ ਕੈਂਟਕੀ ਆ, ਇੰਡੀਆਨਾ ਆ, ਮਿਸ਼ੀਗਨ ਆ, ਵੈਸਟ ਵਰਜੀਨੀਆ ਆ, ਉਹ ਕਹਿੰਦੇ ਅਸੀਂ ਮਹੀਨਿਆਂ ਉਡੀਕ ਕੀਤੀ ਆ। ਉਹ ਵੀ ਨਹੀਂ ਕਹਿ ਰਹੇ, ਅਸਲ ਦੇ ਵਿੱਚ ਆਲੋਚਕ ਕਹਿ ਰਹੇ ਆ ਕਿ ਅਸੀਂ ਆਪਣਾ ਜਿਹੜਾ ਡਿਜ਼ਾਸਟਰ ਏਡ ਲੈਣ ਦੇ ਲਈ ਜਿਹੜਾ ਉਹ ਮਤਲਬ ਉੱਥੇ ਵੀ ਹੜ੍ਹ ਆਏ ਸੀ, ਉਹ ਕਹਿੰਦੇ ਅਸੀਂ ਕਈ ਮਹੀਨਿਆਂ ਉਡੀਕ ਕੀਤੀ ਹੈ, ਸਾਡੇ ਕੋਲ ਕੁਛ ਨਹੀਂ ਪਹੁੰਚਿਆ, ਜਾਂ ਹੁਣ ਪਹੁੰਚਿਆ ਜਾਂ ਮਸੀਂ ਪਹੁੰਚਿਆ, ਕਈ ਮਹੀਨਿਆਂ ਦੇ ਬਾਅਦ ਪਹੁੰਚਿਆ, ਤੇ ਇੱਥੇ ਸਾਰਾ ਕੁਛ ਉਸੇ ਵੇਲੇ ਹੀ ਦੇ ਦਿੱਤਾ ਗਿਆ। ਹੁਣ ਮਿਸ਼ੀਗਨ ਦੇ ਵਿੱਚ ਜਿਹੜੇ ਵਿਟਮਰ ਗਵਰਨਰ ਨੇ, ਡੈਮੋਕਰੈਟਸ ਨੇ ਉਹ, ਨਿਊ ਮੈਕਸੀਕੋ ਦੇ ਵਿੱਚ ਡੈਮੋਕਰੈਟ ਸਟੇਟ ਆ, ਓਰੇਗਨ ਦੇ ਵਿੱਚ ਟੀਨਾ ਕੋਟਕ ਡੈਮੋਕਰੈਟ ਗਵਰਨਰ ਨੇ, ਮੈਰੀਲੈਂਡ ਦੇ ਵਿੱਚ ਵੈਸਟਮੋਰ ਡੈਮੋਕਰੈਟ ਆ, ਆਪਣੇ ਕੈਂਸਸ ਦੇ ਵਿੱਚ ਗਵਰਨਰ ਲੌਰਾ ਕੈਲੀ ਡੈਮੋਕਰੈਟ ਆ, ਓਕਲਾਹਾਮਾ ਦੇ ਵਿੱਚ ਰਿਪਬਲਿਕਨ ਗਵਰਨਰ ਆ, ਪਰ ਉਹਨਾਂ ਨੇ ਜਿਹੜਾ ਮਿਊਚੁਅਲ ਏਡ ਰਿਕੁਐਸਟ ਸੀਗੀ, ਮਤਲਬ ਉਹਨਾਂ ਨੇ ਆਪਣੇ ਆਪ ਮਦਦ ਕੀਤੀ। ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹੀ ਕੀਤਾ ਗੈਵਨ ਨਿਊਸਮ ਡੈਮੋਕਰੈਟ ਗਵਰਨਰ ਨੇ। ਹੁਣ ਰਿਪਬਲਿਕਨ ਲੈਡ ਸਟੇਟ ਟੈਕਸਸ ਆ, ਇਸੇ ਤਰ੍ਹਾਂ ਜਿਹੜਾ ਵੈਸਟ ਵਰਜੀਨੀਆ, ਮਸੂਰੀ, ਸਾਊਥ ਡਕੋਟਾ ਇੱਥੇ ਆ। ਸੋ ਇਹਦਾ ਮਤਲਬ ਇਹ ਆ ਕਿ ਜਿਹੜੀਆਂ ਡੈਮੋਕ੍ਰੈਟਿਕ ਲੈਡ ਸਟੇਟਸ ਆ, ਉਹਨਾਂ ਨੇ ਜਦੋਂ ਰਿਕੁਐਸਟ ਕੀਤੀ ਉੱਥੇ ਡਿਲੇ ਹੋਇਆ, ਚਾਹੇ ਉਹ Michigan, New Mexico, Oregon, Kentucky, Maryland, Kansas, California. ਤੇ ਜਿਹੜੀਆਂ ਰਿਪਬਲਿਕਨ ਲੈਡ ਸਟੇਟ ਆ, ਚਾਹੇ ਉਹ ਟੈਕਸਸ ਆ, ਤੇ ਇੰਡੀਆਨਾ, ਵੈਸਟ ਵਰਜੀਨੀਆ, ਮਸੂਰੀ ਜਾਂ ਸਾਊਥ ਡਕੋਟਾ, ਉਹਨਾਂ ਦੇ ਵਿੱਚ ਇਹਨਾਂ ਨੇ ਜਦੋਂ ਹੀ ਹੜ੍ਹ ਆਏ, ਜਦੋਂ ਹੀ ਉਹਨਾਂ ਨੂੰ ਪੈਸੇ ਦੀ ਲੋੜ ਸੀ, ਸੈਂਟਰ ਸਰਕਾਰ ਨੇ ਪੈਸਾ ਦੇ ਦਿੱਤਾ। ਸੋ ਰਾਜ ਸਰਕਾਰ ਦੀ ਕੇਂਦਰ ਸਰਕਾਰ ਦੇ ਨਾਲ ਜਿਹੜੀ ਗੱਲਬਾਤ ਆ, ਉਹ ਸੁਰ ਨਹੀਂ ਮਿਲ ਰਹੇ, ਵੱਖਰੇ ਵੱਖਰੇ ਆ। ਹਾਲਾਂਕਿ ਰਾਸ਼ਟਰਪਤੀ ਟਰੰਪ ਨੇ ਇਸ ਗੱਲ ਦੀ ਸਿਫਤ ਕੀਤੀ ਹੈ ਵੀ ਬਹੁਤ ਵਧੀਆ ਹੋਇਆ ਜਿਹੜਾ ਉਸੇ ਵੇਲੇ ਏਡ ਪਹੁੰਚ ਗਈ, ਕਿਉਂਕਿ ਇੱਕ ਸੌ ਤੀਹ ਬੰਦਿਆਂ ਦੀ ਮੌਤ ਹੋ ਗਈ ਸੀ ਉੱਥੇ। ਗਵਰਨਰ ਗ੍ਰੈਗ ਐਬਟ ਨੇ ਖਾਸ ਤੌਰ ਦੇ ਉੱਤੇ ਟਰੰਪ ਡੋਨਲਡ ਟਰੰਪ ਦਾ ਧੰਨਵਾਦ ਕੀਤਾ ਕਿ ਤੁਸੀਂ ਇੰਨੀ ਕੁਇਕਲੀ ਇਹ ਏਡ ਜਿਹੜੀ ਆ ਉਹ ਅਪਰੂਵ ਕਰ ਦਿੱਤੀ ਆ। ਸੋ ਹੁਣ ਕੁਛ ਕਹਿੰਦੇ ਵੀ ਸਾਡੀ ਹੋਈ ਤਾਂ ਹੈ ਮਨਜ਼ੂਰ, ਪਰ ਥੋੜ੍ਹੀ ਹੋਈ ਹੈ। ਬਹੁਤ ਸਾਰੀਆਂ ਸਟੇਟਸ ਨੂੰ ਇਨਫਰਾਸਟ੍ਰਕਚਰ ਦੇ ਲਈ ਜਾਂ ਦੂਜਿਆਂ ਨੂੰ ਮਿਲੀ ਆ, ਤੇ ਜਿਹੜੀਆਂ ਨਹੀਂ ਹਜੇ ਤੱਕ ਵੀ ਅਨਐਮਪਲੋਇਮੈਂਟ, ਹਾਊਸਿੰਗ ਜਾਂ ਜਿਹੜੀਆਂ ਦੂਜੀਆਂ ਲੋੜਾਂ ਆ, ਉਹਨਾਂ ਦੇ ਲਈ ਰਿਕੁਐਸਟ ਜਿਹੜੀ ਆ ਉਹ ਪੈਂਡਿੰਗ ਦੱਸੀ ਜਾ ਰਹੀ ਹੈ। ਜਿਹੜੀ ਫੈਡਰਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਆ, ਉਹ ਕੁਇਕਲੀ ਨਹੀਂ ਮੂਵ ਕਰ ਸਕਦੀ, ਕਿਉਂਕਿ ਹੋਮਲੈਂਡ ਸਿਕਿਉਰਿਟੀ ਸੈਕਟਰੀ ਜਿਹੜੀ ਕ੍ਰਿਸਟੀ ਨੋਐਮ ਆ, ਉਹਨੂੰ ਅਪਰੂਵ ਕਰਨਾ ਪਊਗਾ ਪਹਿਲਾਂ। ਜੇ ਖਰਚਾ ਲੱਖ ਡਾਲਰ ਤੋਂ ਜ਼ਿਆਦਾ ਆ, ਤਾਂ ਨਵੇਂ ਨਿਯਮ ਦੇ ਅਨੁਸਾਰ ਜਿਹੜੀ ਹੋਮਲੈਂਡ ਸਿਕਿਉਰਿਟੀ ਦੀ ਇਹ ਸੈਕਟਰੀ ਆ ਕ੍ਰਿਸਟੀ ਨੋਐਮ, ਉਹਦੇ ਦਸਤਕਾਂ ਤੋਂ ਬਿਨਾਂ ਏਡ ਮਨਜ਼ੂਰ ਨਹੀਂ ਹੁੰਦੀ। ਇਸੇ ਕਰਕੇ ਬਹੁਤੀਆਂ ਥਾਵਾਂ ਦੇ ਉੱਤੇ ਉਹ ਦਸਤਖਤ ਹੋ ਤੇ ਨਹੀਂ ਆਉਂਦੇ, ਨਾ ਟੀਮਾਂ ਟਾਈਮ ਤੇ ਪਹੁੰਚਦੀਆਂ। ਉਹ ਕਹਿੰਦੇ ਸਾਨੂੰ ਹੈਲੀਕਾਪਟਰ ਚਾਹੀਦਾ ਬੰਦੇ ਟਰੇਸ ਕਰਨ ਦੇ ਲਈ, ਉਹ ਕਹਿੰਦੇ ਖਰਚਾ ਲੱਖ ਡਾਲਰ ਤੋਂ ਜ਼ਿਆਦਾ, ਪਹਿਲਾਂ ਤੋਂ ਸਾਈਨ ਕਰਾ ਕੇ ਲਿਆ। ਉਹਨਾਂ ਕਾਗਜ਼ਾਂ ਪੱਤਰਾਂ ਦੇ ਵਿੱਚ ਵੀ ਕਈ ਵਾਰੀ ਗੱਲਬਾਤ ਜਿਹੜੀ ਆ ਇਹ ਉਲਝੀ ਆ, ਤੇ ਇੱਕ ਵਾਰੀ ਫੇਰ ਕੁਦਰਤੀ ਆਫਤ ਦਾ ਮੁੱਦਾ ਰਾਜਨੀਤਿਕ ਬਣਦਾ ਜਾ ਰਿਹਾ। ਅਗਲੀ ਗੱਲਬਾਤ, ਇੱਕ ਵਿਲੀਅਮ ਮੈਕਨੀਲ ਜੂਨੀਅਰ ਦੀ ਵੀਡੀਓ ਵਾਇਰਲ ਹੋਈ ਹੈ ਸੈੱਲ ਫੋਨ ਦੇ ਉੱਤੇ। ਉੱਥੇ ਪਤਾ ਲੱਗ ਰਿਹਾ ਕਿ ਜੈਕਸਨਵਿਲ ਫਲੋਰੀਡਾ ਦੇ ਵਿੱਚ ਪੁਲਿਸ ਵਾਲੇ ਉਹਨੂੰ ਕੁੱਟ ਰਹੇ ਆ। ਬਹੁਤ ਵੀਡੀਓ ਇਹ ਵਾਇਰਲ ਹੋਈ ਹੈ। ਮੈਕਨੀਲ ਬਲੈਕ ਭਾਈਚਾਰੇ ਨਾਲ ਸੰਬੰਧ ਰੱਖਦਾ, ਜਿਹੜਾ ਆਫੀਸਰ ਆ ਕੁੱਟਣ ਵਾਲਾ ਉਹ ਗੋਰਾ ਆ, ਤੇ ਇਸ ਇੰਸੀਡੈਂਟ ਨੇ ਪੂਰੀ ਦੀ ਪੂਰੀ ਮਤਲਬ ਇੱਕ ਆਊਟਰੇਜ ਫੈਲਾ ਦਿੱਤੀ ਹੈ, ਸਪੈਸ਼ਲੀ ਸਿਵਲ ਰਾਈਟਸ ਐਡਵੋਕੇਟਸ ਦੇ ਵਿੱਚ, ਜਿਹੜੇ ਕਹਿੰਦੇ ਆ ਵੀ ਅਸੀਂ ਪਹਿਲਾਂ ਹੀ ਕਹਿੰਦੇ ਸੀ ਵੀ ਬਲੈਕ ਭਾਈਚਾਰੇ ਦੇ ਨਾਲ ਗੋਰੇ ਧੱਕਾ ਕਰਦੇ ਆ ਪੁਲਿਸ ਵਾਲੇ, ਦੂਜਿਆਂ ਨਾਲ ਹੋਰ ਤਰ੍ਹਾਂ ਟਰੀਟ ਕਰਦੇ, ਇਹਨਾਂ ਨਾਲ ਹੋਰ ਤਰ੍ਹਾਂ ਟਰੀਟ ਕਰਦੇ। ਆਹ ਇੱਕ ਹੋਰ ਉਦਾਹਰਨ ਤੁਹਾਡੇ ਸਾਹਮਣੇ ਹੈ ਜਿਹਦੇ ਵਿੱਚ ਇਹ ਕੁਛ ਵਾਪਰਿਆ। ਉਹਨੇ ਕਹਿੰਦੇ ਉਹਦੀ ਹੈਡਲਾਈਟ ਜਿਹੜੀ ਉਹ ਠੀਕ ਨਹੀਂ ਸੀ, ਕਾਰ 'ਚ ਜਾਂਦਾ ਸੀ, ਸੀਟ ਬੈਲਟ ਨਹੀਂ ਸੀ ਲਾਈ। ਪੁਲਿਸ ਨੇ ਉਹਨੂੰ ਪੁੱਲ ਕੀਤਾ ਪਾਸੇ, ਤੇਰੀ ਸੀਟ ਬੈਲਟ ਨਹੀਂ ਲਾਈ ਤੇ ਤੇਰੀ ਆਹ ਲਾਈਟ ਨਹੀਂ ਜਗਦੀ, ਦਿਨ ਸੀਗਾ ਇਹ। ਉਹ ਕਹਿੰਦਾ ਵੀ ਇਹ ਕੋਈ ਰੀਜ਼ਨ ਆ ਮੈਨੂੰ ਰੋਕਣ ਦਾ? ਉਹ ਉਹਨੇ ਬਾਹਰ ਕੱਢਣ ਦੀ, ਉਹਨੇ ਕਿਹਾ ਵੀ ਬਾਹਰ ਆ ਕਾਰ ਤੋਂ। ਉਹ ਕਿਹਾ ਮੈਂ ਨਹੀਂ ਆਉਂਦਾ ਕਾਰ ਚੋਂ ਬਾਹਰ, ਤੇ ਉਹਨੇ ਕਿਹਾ ਵੀ ਸੁਪਰਵਾਈਜ਼ਰ ਨੂੰ ਲਿਆਓ। ਉਹਨਾਂ ਨੇ ਰਿਫਿਊਜ਼ ਕਰ ਦੇ, ਉਹਨੇ ਮਤਲਬ ਲਾਇਸੈਂਸ ਵੀ ਨਹੀਂ ਦਿਖਾਉਣ ਤੋਂ ਰਿਫਿਊਜ਼ ਕਰ ਦਿੱਤਾ। ਡੋਰ ਉਹਨੇ ਆਪਣੇ ਲੌਕ ਕਰ ਲਏ ਤੇ ਜਿਹੜਾ ਆਫੀਸਰ ਨੇ ਫਿਰ ਉਹਦੀਆਂ ਵਿੰਡੋ ਤੋੜ ਦਿੱਤੀਆਂ। ਪੁਲਿਸ ਨੇ ਜਦੋਂ ਉਹਦੀਆਂ ਵਿੰਡੋ ਤੋੜੀਆਂ, ਆਫੀਸਰ ਨੇ ਉਹਨੂੰ ਮੁੱਕੇ ਵੀ ਮਾਰੇ, ਉਹਦੇ ਮੂੰਹ ਦੇ ਉੱਤੇ ਵੀ ਮਾਰੇ, ਉਹਨੂੰ ਗਰਾਊਂਡ ਦੇ ਉੱਤੇ ਸਿੱਟ ਲਿਆ, ਜੋ ਕੁਝ ਵੀਡੀਓ ਦੇ ਵਿੱਚ ਦਿਖ ਰਿਹਾ। ਬਾਅਦ 'ਚ ਪਤਾ ਲੱਗਿਆ ਕਿ ਉਹਨੂੰ ਕਾਫੀ ਉਹਦੇ ਦੰਦ ਟੁੱਟ ਗਏ, ਉਹਦੀਆਂ ਜਿਹੜੀਆਂ ਸਿਰ ਦੇ ਵਿੱਚ ਸੱਟਾਂ ਡੂੰਘੀਆਂ ਲੱਗੀਆਂ ਤੇ ਉਹਦੀ ਯਾਦਦਾਸ਼ਤ ਦੇ ਉੱਤੇ ਵੀ ਅਸਰ ਪੈ ਗਿਆ।
ਆਫੀਸਰ ਜਿਹੜਾ ਉਹਨਾਂ ਨੇ ਕਿਹਾ ਕਿ ਅਰੈਸਟ ਕੀਤੀ ਹੈ, ਪਰ ਇਹ ਨਹੀਂ ਕਿਹਾ ਵੀ ਉਹਨੂੰ ਮੁੱਕੇ ਵੀ ਮਾਰੇ ਗਏ ਆ। ਉਹ ਕਹਿੰਦੇ ਵੀ ਜਿਹੜਾ ਇੱਕ ਹੋਰ ਆਫੀਸਰ ਨੇ ਬਾਅਦ ਦੇ ਵਿੱਚ ਕਿਹਾ ਵੀ ਛੇ ਪੰਚ ਉਹਨੂੰ ਮਾਰੇ ਗਏ ਆ। ਹੁਣ ਜਿਹੜਾ ਪੁਲਿਸ ਨੇ ਕਿਹਾ ਕਿ ਮੈਕਨੀਲ ਜਿਹੜਾ ਆ ਇਹ ਜਿਹੜਾ ਫਲੋਰ ਦੇ ਉੱਤੇ ਚਾਕੂ ਫੜ ਰਿਹਾ ਸੀ, ਤੇ ਉਹਦੇ ਲਾਇਰ ਕਹਿੰਦੇ ਆ ਕਿ ਨਹੀਂ, ਜਿਹੜਾ ਇਹ ਝੂਠੀ ਗੱਲ ਆ, ਉਹਦੇ ਹੱਥ ਬਹੁਤ ਸਾਫ਼ ਆ, ਵਿਜ਼ੀਬਲ ਆ, ਕੋਈ ਇੱਦਾਂ ਦੀ ਗੱਲ ਨਹੀਂ ਆ। ਸੋ ਹੁਣ ਮਤਲਬ ਇਹ ਇੱਕ ਵਾਰੀ ਫੇਰ ਰੌਲਾ ਪੈ ਗਿਆ। ਪੁਲਿਸ ਆਪਣਾ ਦਲੀਲ ਦੇ ਰਹੀ ਹੈ ਵੀ ਭਾਈ ਠੀਕ ਆ, ਅਸੀਂ ਜੋ ਕੀਤਾ, ਹੁਣ ਬੰਦਾ ਸਾਡੀ ਗੱਲ ਹੀ ਨਹੀਂ ਮੰਨ ਰਿਹਾ, ਅਸੀਂ ਕੀ ਕਰੀਏ, ਉਹਦੀ ਰੇਸ ਜਿਹੜੀ ਮਰਜ਼ੀ ਹੋਵੇ, ਸਾਨੂੰ ਤੇ ਆਪਣੀ ਕਾਰਵਾਈ ਕਰਨੀ ਪੈਣੀ ਹੈ। ਤੇ ਤੁਹਾਨੂੰ ਵੀਹ ਸੌ ਵੀਹ ਦਾ ਜਿਹੜਾ ਜਾਰਜ ਫਲੋਇਡ ਵਾਲਾ ਕੇਸ ਸੀ ਮਿਨੀਆਪੋਲਿਸ ਮਿਨੀਸੋਟਾ ਦੇ ਵਿੱਚ, ਉਹ ਵੀ ਨਹੀਂ ਭੁੱਲਿਆ ਹਜੇ ਤੱਕ। ਐਰਿਕ ਗਾਰਨਰ ਵੀਹ ਸੌ ਚੌਦਾਂ ਦੇ ਵਿੱਚ ਨਿਊਯਾਰਕ ਦੇ ਵਿੱਚ ਬਹੁਤ ਵੱਡਾ ਕਾਂਡ ਹੋਇਆ ਸੀ। ਮਿਸ਼ੇਲ ਬਰਾਊਨ ਦਾ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਮਸੂਰੀ ਦੇ ਵਿੱਚ ਕਾਂਡ ਹੋਇਆ ਸੀ। ਇਹ ਫਰੈਡੀ ਗ੍ਰੇ ਹੋਵੇ ਜਾਂ ਦੂਜੇ ਹੋਵੇ, ਉਸ ਮਤਲਬ ਲੜੀ ਦੇ ਵਿੱਚ ਇੱਕ ਹੋਰ ਨਾਂ ਜੁੜ ਗਿਆ ਕਿ ਦੇਖੋ ਜੀ, ਜਿਹੜੀ ਪੁਲਿਸ ਆ ਉਹ ਜਿਹੜੇ ਬਲੈਕ ਭਾਈਚਾਰੇ ਦੇ ਲੋਕ ਆ ਉਹਨਾਂ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਧੱਕਾ ਕਰਦੀ ਆ ਤੇ ਇਹ ਨਹੀਂ ਹੋਣਾ ਚਾਹੀਦਾ। ਹੁਣ ਇਹ ਸਾਰੇ ਕੁਛ ਦੇ ਵਿੱਚ ਇੱਕ ਇੱਕ ਇਨਸੀਡੈਂਟ ਨਹੀਂ ਆ ਇਹ, ਮਤਲਬ ਇਹ ਇਨਸੀਡੈਂਟ ਜਿਹੜੇ ਬਹੁਤ ਸਾਰੇ ਹੋਏ ਆ ਜਿਨ੍ਹਾਂ ਦੇ ਵਿੱਚ ਜਿਹੜਾ ਇਹ ਮਤਲਬ ਡੈਥਸ ਜਿਹੜੀਆਂ ਡਿਸਪ੍ਰੋਪੋਰਸ਼ਨੇਟ ਨੇ। ਬਲੈਕ ਅਮਰੀਕਨਸ ਜਿਹੜੇ ਨੇ ਉਹ ਹੁਣ ਜੇ ਗਿਣਤੀ ਬਰਾਬਰ ਆ ਅਮਰੀਕਾ ਦੇ ਵਿੱਚ, ਇਸ ਬਰਾਬਰ ਗਿਣਤੀ ਦੇ ਵਿੱਚ ਜਿੰਨੇ ਜਿਹੜੇ ਗੋਰੇ ਆ ਉਹਨਾਂ ਦੀਆਂ ਮੌਤਾਂ ਹੁੰਦੀਆਂ ਪੁਲਿਸ ਦੇ ਹੱਥੋਂ, ਉਨੇ ਹੀ ਬਲੈਕ ਭਾਈਚਾਰੇ ਦੀਆਂ ਹੋਣੀਆਂ ਚਾਹੀਦੀਆਂ। ਪਰ ਦੂਜੇ ਹੋ ਕੀ ਰਿਹਾ ਇਹ ਸਾਰੇ ਕੁਛ ਦੇ ਵਿੱਚ ਕਿ ਜਿਹੜੇ ਦੂਜੇ ਭਾਈਚਾਰੇ ਦੇ ਲੋਕ ਆ ਉਹਨਾਂ ਦੀਆਂ ਮੌਤਾਂ ਜਿਹੜੀਆਂ ਆ ਉਹ ਢਾਈ ਗੁਣਾ ਜ਼ਿਆਦਾ ਹੋ ਰਹੀਆਂ, ਜਿਹੜੀਆਂ ਕਿ ਆਪਣੇ ਆਪ ਦੇ ਵਿੱਚ ਇੱਕ ਵੱਡੀ ਮਤਲਬ ਹੈਰਾਨੀ ਵਾਲੀ ਗੱਲ ਵੀ ਆ। ਤੇ ਦੂਜਾ ਇਹ ਮਾਮਲਾ ਜਿਹੜਾ ਇਸ ਕਰਕੇ ਵੀ ਆ ਕਿ ਇਹਨਾਂ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਧੱਕਾ ਉਹ ਹੋ ਰਿਹਾ ਹੈ। ਅਗਲੀ ਗੱਲਬਾਤ ਐਨ ਪੀ ਆਰ ਦਾ ਮਾਮਲਾ। ਐਨ ਪੀ ਆਰ ਦੀ ਟੌਪ ਐਡੀਟਰ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਗੱਲਬਾਤ ਚਰਚਾ ਦੇ ਵਿੱਚ ਆਈ ਸੀ। ਰਾਸ਼ਟਰਪਤੀ ਟਰੰਪ ਨੇ ਜਿਹੜੀ ਇਹ ਫੰਡਿੰਗ ਆ ਇਹ ਕੱਟ ਕਰ ਦਿੱਤੀ ਆ। ਫੰਡਿੰਗ ਕੱਟ ਕਰਨ ਵਾਲਾ ਬਿੱਲ ਵੀ ਪਾਸ ਹੋ ਗਿਆ ਤੇ ਉਹ ਫੰਡਿੰਗ ਕੱਟ ਕਰਨ ਦੇ ਨਾਲ ਹੀ ਜਿਹੜੇ ਇਹਨਾਂ ਦੇ ਟੌਪ ਐਡੀਟਰ ਆ ਉਹਨਾਂ ਦੇ ਰੈਜ਼ੀਗਨੇਸ਼ਨ ਦੀ ਖਬਰ ਆ ਰਹੀ ਆ। ਡੋਨਲਡ ਟਰੰਪ ਕਹਿ ਰਿਹਾ ਕਿ ਇਹਨਾਂ ਦੇ ਉੱਤੇ ਜਿੰਨਾ ਇਸ ਬ੍ਰੌਡਕਾਸਟਿੰਗ ਦੇ ਉੱਤੇ ਪੈਸਾ ਲਾ ਰਹੇ ਹਾਂ ਅਸੀਂ, ਸਾਰਾ ਕਿਸੇ ਖਾਤੇ 'ਚ ਨਹੀਂ ਪੈ ਰਿਹਾ, ਵੀ ਉਹਦਾ ਅਰਥ ਕੋਈ ਨਹੀਂ, ਇਸ ਕਰਕੇ ਇਹਦੀ ਫੰਡਿੰਗ ਕਰ ਦੇਣੀ, ਕੱਟ ਕਰ ਦੇਣੀ ਚਾਹੀਦੀ, ਬੰਦ ਕਰ ਦੇਣਾ ਚਾਹੀਦਾ। ਪਰ ਦੂਜੀ ਧਿਰ ਕਹਿ ਰਹੀ ਹੈ ਕਿ ਜਿਹੜੇ ਖਾਸ ਕਰਕੇ ਰੂਰਲ ਏਰੀਏ ਆ ਉਹਨਾਂ ਦੇ ਉੱਤੇ ਜਿਹੜਾ ਬਹੁਤ ਵੱਡਾ ਇਸ ਬ੍ਰੌਡਕਾਸਟਿੰਗ ਦਾ ਅਸਰ ਪਊਗਾ, ਉਹਨਾਂ ਨੂੰ ਜਿਹੜੀਆਂ ਇਹਦੇ ਤੋਂ ਜੋ ਕੁਛ ਉਹਨਾਂ ਨੂੰ ਅਪਡੇਟ ਹੁੰਦੀ ਆ ਜਾਂ ਉਹ ਜਾਣਦੇ ਆ, ਉਹ ਸਾਰੇ ਕੁਛ ਦੇ ਉੱਤੇ ਵੱਡਾ ਫਰਕ ਪੈ ਸਕਦਾ ਹੈ। ਐਨ ਪੀ ਆਰ ਦੀ ਕਿਉਂਕਿ ਬਹੁਤ ਲੰਬਾ ਕੈਰੀਅਰ ਸੀ ਉਹਦਾ ਇਸ ਫੀਲਡ ਦੇ ਵਿੱਚ, ਤੇ ਉਹਦਾ ਰਿਜ਼ਾਈਨ ਦੇਣਾ, ਡੋਨਲਡ ਟਰੰਪ ਦਾ ਇਸ ਮੀਡੀਆ ਦੀ ਫੰਡਿੰਗ ਘੱਟ ਕਰਨਾ, ਜਿਹੜਾ ਕਿ ਅਮਰੀਕਾ ਦਾ ਬਹੁਤ ਪੁਰਾਣਾ ਤੇ ਮਤਲਬ ਇੱਕ ਲੰਬਾ ਉਹਦਾ ਇਤਿਹਾਸ ਆ ਆਪਣਾ, ਲੋਕ ਬਹੁਤ ਜਿਹੜਾ ਚੰਗੀ ਤਰ੍ਹਾਂ ਉਹਦੇ ਨਾਲ ਜੁੜੇ ਆ। ਰੂਰਲ ਏਰੀਆ ਦੇ ਵਿੱਚ ਖਾਸ ਤੌਰ ਦੇ ਉੱਤੇ ਨੁਕਸਾਨ ਤੇ ਇਹਨਾਂ ਦੀ ਟੌਪ ਐਡੀਟਰ ਦਾ ਜਿਹੜਾ ਰੈਜ਼ਿਗਨੇਸ਼ਨ ਆ, ਇਹਦੇ ਨਾਲ ਮਾਮਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ ਰਿਹਾ ਕਿ ਕੀ ਇਹ ਜਿਹੜੀ ਫੰਡਿੰਗ ਕੱਟ ਕੀਤੀ ਗਈ ਆ, ਇਹ ਸਹੀ ਕੀਤੀ ਗਈ ਹੈ ਜਾਂ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੋਵੇਗਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ ਕੁਝ ਹੋਰ ਗੱਲਾਂ ਬਾਤਾਂ ਨਾਲ।